ਮੇਰੀ ਅਟੈਚਮੈਂਟ ਸ਼ੁਰੂ ਤੋਂ ਡੈਡੀ ਨਾਲ ਜ਼ਿਆਦਾ ਰਹੀ ਆ। ਜਿਹੜੇ ਬੰਦੇ ਉਹਨਾਂ ਨੂੰ ਪਰਸਨਲੀ ਤੌਰ ਤੇ ਜਾਂ ਤੁਸੀਂ ਲਾ ਲਓ ਮਿਲਦੇ ਗਿਲਦੇ ਰਹਿੰਦੇ, ਜਾਂ ਸਾਲ ਦੇ ਵਿੱਚ ਤੁਸੀਂ ਲਾ ਲਓ ਇੱਕ ਜਾਂ ਦੋ ਦਫਾ ਵੀ ਮਿਲੇ ਨੇ ਜਿਹੜੇ, ਉਹ ਕਲਾਕਾਰ ਨਾਲੋਂ ਜ਼ਿਆਦਾ ਅਪਸੈਟ ਇਸ ਗੱਲ ਤੇ ਸੀ ਕਿ ਇਹੋ ਜਿਹਾ ਇਨਸਾਨ ਨਹੀਂ ਹੋਣਾ। ਮੇਰੇ ਸ਼ੁਰੂ ਤੋਂ ਆਈਡਲ ਇਸੇ ਕਰਕੇ ਰਹੇ ਨੇ ਕਿਉਂਕਿ ਜਿੱਦਾਂ ਉਹਨਾਂ ਨੇ ਬੈਲੈਂਸ ਕੀਤਾ, ਤਾਂ ਹੀ ਜਿਵੇਂ ਤੁਸੀਂ ਕਹਿ ਰਹੇ ਹੋ ਮੇਰੀ ਵਾਈਫ ਨੇ ਕਿਹਾ ਵੀ ਉਹਨਾਂ ਨੇ ਇਦਾਂ ਕਦੇ ਨਹੀਂ ਟਰੀਟ ਕੀਤਾ ਹੈ ਨਾ। ਸੋ ਜਿੰਨੇ ਵੀ ਬੰਦੇ ਮਿਲੇ ਨੇ ਜਾਂ ਜਿਹੜੇ ਵੀ ਬੰਦੇ ਮਿਲਦੇ ਨੇ, ਆਉਂਦੇ ਨੇ, ਉਹ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਕਦੀ ਫੀਲ ਹੀ ਨਹੀਂ ਹੋਣ ਦਿੱਤਾ। ਟਰਾਈ ਕਰਦਾ ਹੁੰਦਾ ਕਿ ਉਦਾਂ ਦਾ ਬਣਾ ਹੈ ਨਾ, ਸੁਭਾਅ ਦੇ ਵਿੱਚ ਨਿੱਘ ਹੋਵੇ ਤੇ ਕਿਸੇ ਨੂੰ ਕਦੇ ਹਰਟ ਨਾ ਕਰੀਏ।
ਇੱਕ ਫਾਦਰ ਸਨ ਦਾ ਰਿਲੇਸ਼ਨ ਨਾ ਵੈਸੇ ਹੀ ਅਲੱਗ ਹੁੰਦਾ ਹੈ ਫੈਮਿਲੀ ਵਿੱਚ, ਕਿਉਂਕਿ ਫਾਦਰ ਬੜੀਆਂ ਚੀਜ਼ਾਂ ਹੁੰਦੀਆਂ ਜੋ ਬੋਲ ਕੇ ਨਹੀਂ ਦੱਸਦੇ ਆਪਣੇ ਬੱਚਿਆਂ ਨੂੰ, ਜਾਂ ਉਹ ਕੁੜੀ ਹੋਵੇ ਜਾਂ ਬੇਟਾ ਹੋਵੇ। ਮੈਨੂੰ ਇੱਕ ਚੀਜ਼ ਬਹੁਤ ਸੋਹਣੀ ਲੱਗੀ ਸੀ ਜਦੋਂ ਤੁਹਾਡੀ ਵਾਈਫ ਨੇ ਕਿਹਾ ਸੀ ਕਿ ਉਹਨਾਂ ਨੇ ਮੈਨੂੰ ਕਦੀ ਵੀ ਨੂੰਹ ਵਾਂਗ ਨਹੀਂ ਟਰੀਟ ਕੀਤਾ, ਹਮੇਸ਼ਾ ਬੇਟੀ ਵਾਂਗ, ਕਿ ਆਪਣੀ ਬੇਟੀ ਤੋਂ ਵੀ ਜ਼ਿਆਦਾ ਉਹ ਮੇਰੇ ਨਾਲ ਕਰਦੇ ਸੀ।
ਜੀ।
ਉਹ ਚੀਜ਼ ਬਹੁਤ ਘੱਟ ਫੈਮਿਲੀਜ਼ 'ਚ ਦੇਖਣ ਨੂੰ ਮਿਲਦੀ ਹੈ। ਤਾਂ ਘਰ 'ਚ ਇਦਾਂ ਦਾ ਮਾਹੌਲ ਰਿਹਾ ਸ਼ੁਰੂ ਤੋਂ?
ਉਹਨਾਂ ਦਾ ਨਾ ਐਕਚੁਅਲੀ ਜੀ ਮਤਲਬ ਚਲੋ ਹਰ ਬੰਦਾ ਸੈਡ ਹੋਇਆ ਹੈ ਨਾ ਜਦੋਂ ਨਿਊਜ਼ ਆਊਟ ਹੋਈ, ਜਦੋਂ ਪਤਾ ਲੱਗਿਆ ਸਾਰਿਆਂ ਨੂੰ। ਜੇ ਮਤਲਬ ਉਹ ਹਰ ਬੰਦਾ ਇਸ ਕਰਕੇ ਸੈਡ ਹੋਇਆ, ਚਲੋ ਕਲਾਕਾਰੀ ਇੱਕ ਅੱਡ ਵਿਸ਼ਾ, ਉਹ ਫਨਕਾਰ ਜਦੋਂ ਜਾਂਦਾ ਹੈ ਨਾ ਤਾਂ ਬਹੁਤ ਸਾਰੇ ਫੈਨਸ, ਉਹਨਾਂ ਦੇ ਮੁਰੀਦ, ਬਹੁਤ ਬੰਦੇ ਅਪਸੈਟ ਹੁੰਦੇ ਨੇ।
ਹੂੰ ਹੂੰ
ਕੱਲ ਰੀਸੈਂਟਲੀ ਅਹੂਜਾ ਸਾਹਿਬ ਗਏ ਨੇ ਹੈ ਨਾ।
ਹੂੰ
ਸੋ ਮਤਲਬ ਉਹ ਇੱਕ ਸੰਗੀਤ ਜਗਤ ਦੇ ਸਮਰਾਟ ਰਹੇ ਨੇ ਜੀ, ਹੈ ਨਾ।
ਹੂੰ ਹੂੰ
ਤੇ ਮਤਲਬ ਉਹ ਨਾ ਉਹ ਚੀਜ਼ ਜਿਹੜੇ ਤਾਂ ਮੁਰੀਦ ਨੇ, ਜਿਹੜੇ ਫੈਨਸ ਨੇ, ਜਿਹੜੇ ਲੋਕ ਐਡਮਾਇਰਰਸ ਨੇ, ਜਿਹੜੇ ਦੇਖਦੇ ਨੇ ਉਹਨਾਂ ਨੂੰ ਪਸੰਦ ਕਰਦੇ ਨੇ, ਉਹ ਤਾਂ ਸੈਡ ਹੋਣਾ ਹੀ ਹੋਣਾ, ਲਾਜ਼ਮੀ ਆ ਉਹਨਾਂ ਦਾ।
ਹੂੰ ਹੂੰ ਹੂੰ
ਜਿਹੜੇ ਬੰਦੇ ਉਹਨਾਂ ਨੂੰ ਪਰਸਨਲੀ ਤੌਰ ਤੇ ਜਾਂ ਤੁਸੀਂ ਲਾ ਲਓ ਮਿਲਦੇ ਗਿਲਦੇ ਰਹਿੰਦੇ, ਜਾਂ ਸਾਲ ਦੇ ਵਿੱਚ ਤੁਸੀਂ ਲਾ ਲਓ ਇੱਕ ਜਾਂ ਦੋ ਦਫਾ ਵੀ ਮਿਲੇ ਨੇ ਜਿਹੜੇ, ਉਹ ਕਲਾਕਾਰ ਨਾਲੋਂ ਜ਼ਿਆਦਾ ਅਪਸੈਟ ਇਸ ਗੱਲ ਤੇ ਸੀ ਕਿ ਇਹੋ ਜਿਹਾ ਇਨਸਾਨ ਨਹੀਂ ਆਉਣਾ ਦੁਬਾਰਾ।
ਹੂੰ ਹੂੰ
ਬਿਲਕੁਲ ਸਹੀ।
ਇਨਸਾਨੀਅਤ ਮੈਨੂੰ ਲੱਗਦਾ ਹਰ ਚੀਜ਼ ਤੋਂ ਪਹਿਲਾਂ ਆਉਂਦੀ ਹੈ, ਕਲਾਕਾਰੀ ਤੋਂ ਵੀ ਪਹਿਲਾਂ ਆਉਂਦੀ ਹੈ।
ਹੂੰ
ਜੇ ਤੁਸੀਂ ਇਨਸਾਨ ਚੰਗੇ ਨਹੀਂ ਹੈਗੇ ਤਾਂ ਕਲਾਕਾਰ ਤੁਸੀਂ ਬੇਸ਼ੱਕ 100 ਗੁਣਾ ਚੰਗੇ ਹੋ, ਬਟ ਉਹ ਜੋ ਉਹਨਾਂ ਦੇ ਐਥਿਕਸ ਸੀਗੇ ਵਰਕ ਨੂੰ ਲੈ ਕੇ, ਜੋ ਉਹਨਾਂ ਦੀਆਂ ਰਿਸਪੌਂਸਿਬਿਲਟੀਜ਼ ਸੀਗੀਆਂ ਸੁਸਾਇਟੀ ਨੂੰ ਲੈ ਕੇ, ਉਹ ਬੇਸ਼ੱਕ ਦੀ ਉਹਨਾਂ ਨੇ ਆਪਣੀ ਰੀਲਾਂ ਪ੍ਰਤੀ, ਰੀਲਾਂ ਦੇ ਜ਼ਰੀਏ, ਬੇਸ਼ੱਕ ਦੀ ਫਿਲਮਾਂ ਦੇ ਜ਼ਰੀਏ, ਬੇਸ਼ੱਕ ਦੀ ਛਣਕਾਟਿਆਂ ਦੇ ਜ਼ਰੀਏ, ਸੁਸਾਇਟੀ ਦੀ ਰਿਸਪੌਂਸਿਬਿਲਟੀ ਉਹ ਸ਼ੁਰੂ ਤੋਂ ਨਿਭਾਉਂਦੇ ਆਏ ਨੇ।
ਹੂੰ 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 ਹੂੰ
ਕੋਈ ਵੀ ਗੱਲ ਹਾਸੇ ਦੇ ਵੇ ਦੇ ਵਿੱਚ ਕਰਨੀ, ਤੇ ਛੱਡਣਾ ਵਿਅੰਗ, ਉਹ ਮੈਨੂੰ ਲੱਗਦਾ ਇੱਕ ਬਹੁਤ ਸੰਜੀਦਾ ਟੌਪਿਕ ਹੈ ਜੀ।
ਹੂੰ ਹੂੰ
ਇਹ ਕਹਿ ਆਪਾਂ ਕਾਮੇਡੀ ਦਿੰਦੇ ਆ, ਬਟ ਉਹਦੇ ਲਈ ਡੈਪਥ ਬਹੁਤ ਜ਼ਿਆਦਾ ਚਾਹੀਦੀ ਆ। ਸੋ ਉਹ ਜੋ ਜੋ ਉਹਨਾਂ ਦਾ ਤਰੀਕਾ ਸੀ ਜਾਂ ਪਲੱਸ ਜੋ ਜਿੱਦਾਂ ਉਹਨਾਂ ਨੇ ਲਾਈਫ ਨੂੰ ਬੈਲੈਂਸ ਕਰਕੇ ਚੱਲਿਆ, ਮੇਰੇ ਸ਼ੁਰੂ ਤੋਂ ਆਈਡਲ ਇਸੇ ਕਰਕੇ ਰਹੇ ਨੇ, ਕਿਉਂਕਿ ਜਿੱਦਾਂ ਉਹਨਾਂ ਨੇ ਬੈਲੈਂਸ ਕੀਤਾ ਤਾਂ ਹੀ, ਜਿਵੇਂ ਤੁਸੀਂ ਕਹਿ ਰਹੇ ਹੋ, ਮੇਰੀ ਵਾਈਫ ਨੇ ਕਿਹਾ ਵੀ ਉਹਨਾਂ ਨੇ ਇੱਦਾਂ ਕਦੇ ਨਹੀਂ ਟਰੀਟ ਕੀਤਾ, ਹੈ ਨਾ।
ਹੂੰ ਹੂੰ
ਸੋ ਜਿੰਨੇ ਵੀ ਬੰਦੇ ਮਿਲੇ ਨੇ ਜਾਂ ਜਿਹੜੇ ਵੀ ਬੰਦੇ ਮਿਲਦੇ ਨੇ, ਆਉਂਦੇ ਨੇ, ਉਹ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਕਦੀ ਫੀਲ ਹੀ ਨਹੀਂ ਹੋਣ ਦਿੱਤਾ।
ਹੂੰ
ਸੋ ਇਹ ਮੈਨੂੰ ਲੱਗਦਾ ਇਨਸਾਨੀਅਤ ਦੀ ਨਿਸ਼ਾਨੀ ਹੈ ਜੀ। ਸੋ ਮੈਂ ਉਮੀਦ ਕਰਦਾ ਕਿ ਸ਼ਾਇਦ ਟਰਾਈ ਕਰਦਾ ਹੁੰਦਾ ਕਿ ਉੱਦਾਂ ਦਾ ਬਣਾ, ਹੈ ਨਾ, ਸੁਭਾਅ ਦੇ ਵਿੱਚ ਨਿੱਘ ਹੋਵੇ ਤੇ ਕਿਸੇ ਨੂੰ ਕਦੇ ਹਰਟ ਨਾ ਕਰੀਏ ਜਾਂ ਕਦੇ ਵੀ ਕਿਸੇ ਨੂੰ ਇੱਦਾਂ ਨਾ ਫੀਲ ਹੋਵੇ ਵੀ ਯਾਰ ਇਹ ਤਾਂ ਮਤਲਬ ਉਹ ਕਿੱਦਾਂ ਸੀਗੇ, ਹੈ ਨਾ।
ਹੂੰ ਹੂੰ ਹੂੰ।
ਨੋ, ਕਲਾਕਾਰੀ ਇੱਕ ਡਿਫਰੈਂਟ ਚੈਪਟਰ, ਬਟ ਸਭ ਤੋਂ ਪਹਿਲਾਂ ਇਨਸਾਨ।